ਜਿਸ ਸੰਬੰਧੀ ਐਫ ਆਈ ਆਰ ਦਰਜ ਕਰਕੇ ਅੱਗੇ ਤਫ਼ਤੀਸ਼ ਸ਼ੁਰੂ ਕੀਤੀ ਗਈ ਇਹਦੇ ਵਿੱਚ ਸਾਡੀ ਪੁਲਿਸ ਦੀ ਟੀਮਾਂ ਨੇ ਥਾਣੇ ਅਤੇ ਸੀਆਈਏ ਟੀਮਸ ਨੇ ਬਿਲਕੁਲ ਇਸ ਦੇ ਵਿੱਚ ਟੈਕਨੀਕਲ ਸ਼ਹਾਦਤ ਵੀ ਇਕੱਠੀ ਕੀਤੀ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਤੇ ਇਸ ਚ ਕਰਦੇ ਹੋਏ ਤਿੰਨ ਦੋਸ਼ੀ ਅਸੀਂ ਇਸ ਚ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਕੱਲ ਅਯੁੱਧਿਆ ਡਿਸਟ੍ਰਿਕਟ ਯੂਪੀ ਤੋਂ ਗ੍ਰਿਫਤਾਰੀ ਕੀਤੀ ਹੈ ਤੇ ਉਹਨੂੰ ਅਸੀਂ ਲੈ ਕੇ ਆਏ ਇੱਥੇ ਦੋਸ਼ੀ ਦਾ ਨਾ ਹੈ ਸਤਿਆਨਾਰਾਇਣ ਤੇ ਇਹ ਇੰਡਸਟਰੀਅਲ ਏਰੀਆ ਜਲੰਧਰ ਦਾ ਹੀ ਰਹਿਣ ਵਾਲਾ ਹੈ ਸੋ ਇਹ ਤੋਂ ਅਜੇ ਅੱਗੇ ਦੀ ਪੁੱਛਗਈ ਜਾਰੀ ਹੈ ਕਿ ਇਸ ਦੇ ਵਿੱਚ ਕੀ ਇੰਟੈਂਸ਼ਨ ਸੀਗੀ ਕਿਉਂ ਇਹ ਇਨਸੀਡੈਂਟ ਕੀਤਾ ਗਿਆ ਤੇ ਜਿਵੇਂ ਹੀ ਹੋਰ ਡਿਟੇਲਸ ਆਣੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਾਈਲਿੰਗ ਇਸ ਲਈ ਕਿਹਦੀ ਕੀਤੀ ਸਤਨਾ ਨਾ ਅਸੀਂ ਇਸ ਦਾ ਰੋਲ ਜے ਐਗਜ਼ਾਮਿਨ ਕਰ ਰਿਹਾ ਇਸ ਨੂੰ ਜੇ ਲੈ ਕੇ ਹੀ ਆਇਆ ਸੋ ਇਹ ਮੌਕੇ ਤੇ ਜੋ ਆਪਣੇ ਇਨਸੀਡੈਂਟ ਦੇ ਵਿੱਚ ਤਿੰਨ ਮੁੰਡੇ ਮੌਜੂਦ ਸੀ ਇਹ ਉਹਨਾਂ ਚੋਂ ਇੱਕ ਮੁੰਡਾ ਸੀ ਸਤਿਆਨਾਰਾਇਣ ਜੋ ਇੰਡਸਟਰੀਅਲ ਏਰੀਆ ਜਲੰਧਰ ਦਾ ਰਹਿਣ ਵਾਲਾ ਹੈ ਜਿਹੜੇ ਫਰਾਸ ਦੇ ਉਹਨਾਂ ਦਾ ਕੀ ਮੈਂ ਦੋ ਦੋਸ਼ੀ ਇਸ ਦੀ ਅਸੀਂ ਅੱਗੇ ਪੁੱਛਗਿੱਛ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਇਸ ਦੀ ਪੁੱਛਗਿੱਛ ਤੇ ਸਾਡੇ ਕੋਲ ਅੱਗੇ ਆਣਗੇ ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਇਹਨਾਂ ਦੀ ਇਸ ਦੀ ਇਸ ਦਾ ਰੋਲ ਕੀ ਸੀ ਇਹਨਾਂ ਦੀ ਮਨਸ਼ਾ ਕੀ ਸੀ ਉਸ ਦਿਨੇ ਇਨਸੀਡੈਂਟ ਕਰਨ ਦੀ ਤੇ ਉਹ ਤਫਤੀਸ਼ ਦੇ ਦੌਰਾਨ ਸਾਹਮਣੇ ਆਈ ਮੈਮ ਕਾਨੂੰਨ ਕਿਸੀ ਕਿਉਂ ਗੋਲੀਆਂ ਚਲੇ ਜੋ ਇਹਦੀ ਇਹਦੇ ਨਾਲ ਦੇ ਦੋਸ਼ੀ ਫੜਨ ਤੇ ਤੇ ਇਹਦੀ ਪੁੱਛ ਗਿਛ ਤੇ ਸਾਨੂੰ ਇਸ ਚ ਹੋਰ ਕਲੈਰਿਟੀ ਹੋਏਗੀ ਕਿ ਇਹ ਇਨਸੀਡੈਂਟ ਦੇ ਪਿੱਛੇ ਰੀਜ਼ਨ ਕੀ ਸੀਗਾ ਜਿਵੇਂ ਨੂੰ ਪਤਾ ਜੀ ਕਿਉਂ ਚਲੀਆਂ ਗੋਲੀਆਂ ਨਹੀਂ ਅਜੇ ਇਸ ਦੀ ਅਜੇ ਇਸ ਦੀ ਪੁੱਛਗਿਛ ਅਸੀਂ ਕਰਨੀ ਹੈ ਡਾਕਟਰ ਸਾਹਿਬ ਨੇ ਆਪਣੀ ਜੋ ਸਟੇਟਮੈਂਟ ਸਾਨੂੰ ਦਿੱਤੀ ਸੀ ਉਸ ਸਟੇਟਮੈਂਟ ਦੇ ਬੇਸਿਸ ਤੇ ਆਪਾਂ ਮੁਗੱਲਵਾ ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ ਸੋ ਹੁਣ ਇਸ ਦੇ ਵਿੱਚ ਅੱਗੇ ਜਿਵੇਂ ਵੀ ਚੀਜ਼ ਕੋਈ ਸਾਹਮਣੇ ਆਏਗੀ ਆਪਾਂ ਇਸ ਨੂੰ ਸ਼ੇਅਰ ਕਰਦੇ ਹਾਂ। ਉਹ ਕਿ ਉਹ ਤੁਹਾਡੇ ਦੋਨੋਂ ਪਾਸੇ ਵਿੱਚ ਜਾਂ ਪੁਰਾਣੀ ਕਨਫਰਮੇਸ਼ਨ ਨਹੀਂ ਉਹ ਜੇ ਅਜੇ ਅਨਕਲੈਰਟੀ ਨਹੀਂ ਉਸ ਤੇ ਹੋਇਆ। ਇਟ ਇਜ਼ ਅ ਫਿਓ ਕਿ ਉਸ ਦਿਨ ਜਿਹੜਾ ਫਾਇਰ ਹੋਇਆ ਉਹ ਕਿਡਨਾਪਿੰਗ ਕਰਨਾ ਚਾਹੁੰਦੇ ਸੀ ਉਹਨਾਂ ਦੀ ਤਾਂ ਫਾਇਰ ਹੋਇਆ ਕਿ ਸਪੈਸ਼ਲ ਫਾਇਲ ਕਰਨੀ ਆਈ ਸੀ। ਦੇਖੋ ਜੋ ਇਹ ਅਸੀਂ ਇੱਕ ਦੋਸ਼ੀ ਜੇ ਫੜਿਆ ਹੈ ਇਹ ਬਾਕੀ ਦੋ ਦੋਸ਼ੀ ਵੀ ਇਸੇ ਨਾਲ ਸਕੇ। ਸੋ ਜਿਵੇਂ ਹੀ ਉਹਨਾਂ ਦੀ ਵੀ ਅਰੈਸਟ ਹੁੰਦੀ ਹੈ ਮੈਨੂੰ ਲੱਗਦਾ ਹੈ ਜਿਹੜੇ ਵੀ ਸਾਡੇ ਸਾਰੇ ਸਵਾਲ ਹੈ ਉਹਨਾਂ ਦੇ ਵਿੱਚ ਸਾਨੂੰ ਥੋੜੀ ਹੋਰ ਕਲੈਰਟੀ ਮਿਲੇਗੀ। ਸਰ ਜਿਸ ਤਰ੍ਹਾਂ ਸੀਸੀਟੀਵੀ ਸਾਹਮਣੇ ਆਉਂਦੀ ਹੈ ਔਰ ਜਿਸ ਤਰ੍ਹਾਂ ਉੱਥੇ ਫਾਇਰਿੰਗ ਹੁੰਦੀ ਹੈਗਾ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਗੱਡੀ ਦੇ ਵਿੱਚ ਧੱਕੜ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਉਹਨਾਂ ਦੀ ਆਪਣੀ ਗੱਡੀ ਸੀ ਡਾਕਟਰ ਸਾਹਿਬ ਦੀ। ਲਾਮੀਰਿਆਂ ਦੇ ਨੈਪਿੰਗ ਨਾਲ ਸਬੰਧ ਵਾਲਾ ਹੈ ਕਿਉਂਕਿ ਡਾਕਟਰ ਸਾਹਿਬ ਤਾਂ ਕਹਿੰਨੇ ਕਰੀ ਉਹਨਾਂ ਨੂੰ ਐਕਸਪੋਰਸ਼ਨ ਵ कि ਅਸੀਂ ਸਾਰੇ ਐਂਗਲਸ ਤੋਂ ਇਸ ਦੀ ਤਫ਼ਤੀਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਹੋਰ ਐਂਗਲ ਵੀ ਹੋਵੇ ਕਿਡਨੈਪਿੰਗ ਵੀ ਹੋਵੇ ਸਨੈਚਿੰਗ ਵੀ ਹੋਵੇ ਬਟ ਜਿਵੇਂ ਉਸ ਵੇਲੇ ਡਾਕਟਰ ਸਾਹਿਬ ਦਾ ਜੋ ਬਿਆਨ ਸੀਗਾ ਤੇ ਜੋ ਮੌਕੇ ਤੇ ਇਨਸੀਡੈਂਟ ਹੋਇਆ ਸੋ ਅਸੀਂ ਉਸ ਦੇ ਵਿੱਚ ਐਫ ਆਈ ਆਰ ਰਜਿਸਟਰ ਕਰਕੇ ਜੋ ਆਪਣਾ ਇੱਕ ਦੋਸ਼ੀ ਹੈ ਇਹਦੇ ਵਿੱਚ ਫੜਿਆ ਗਿਆ ਹੈ ਤੇ ਬਾਕੀ ਦੋਸ਼ੀਆਂ ਦੇ ਪਿੱਛੇ ਵੀ ਪੁਲਿਸ ਲੱਗੀ ਹੋਈ ਹੈ ਸਾਡੇ ਕੋਲ ਉਹਨਾਂ ਦੇ ਖਿਲਾਫ ਵੀ ਕਾਫੀ ਅ ਅੱਗੇ ਤੱਕ ਸਾਡੀਆਂ ਟੀਮਾਂ ਪਹੁੰਚ ਚੁੱਕੀਆਂ ਤਾਂ ਜਲਦੀ ਅਸੀਂ ਉਹਨਾਂ ਨੂੰ ਫੜ ਕੇ ਪੂਰੇ ਕੇਸ ਦੇ ਵਿੱਚ ਕੀ ਮਕਸਦ ਸੀਗਾ ਕਿਉਂ ਇਹ ਵਾਰਦਾਤ ਕੀਤੀ ਗਈ ਉਸ ਉਸ ਨਤੀਜੇ ਤੇ ਪਹੁੰਚ ਕੇ ਅਸੀਂ ਜਲਦੀ ਤੋਂ ਅਗੇ ਚੀਜ਼ਾਂ ਆਣਗੀਆਂ ਆਪਾਂ ਦੱਸਦੇ ਆ ਫਿਰ ਤੁਹਾਨੂੰ ਠੀਕ ਹੈ ਥੈਂਕ ਯੂ